ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਵੱਡੇ ਫੈਸਲੇ ਪੰਜ ਸਿੰਘ ਸਾਹਿਬਾਨਾਂ ਦੀ ਅਹਿਮ ਇਕੱਤਰਤਾ ਦੇ ਵਿੱਚ ਲਏ ਗਏ ਨੇ, ਜਿਸ ਦੇ ਵਿੱਚ ਸਭ ਤੋਂ ਅਹਿਮ ਪਹਿਲਾ ਫੈਸਲਾ ਲਿਆ ਜਾਂਦਾ, ਜਿਸ ਦੇ ਵਿੱਚ virsa singh valtoha ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਅੱਗੇ ਖੜਾਇਆ ਜਾਂਦਾ ਤੇ ਉਸ ਦੇ ਵਿੱਚ virsa singh valtoha ਨੂੰ ਪੁੱਛਿਆ ਜਾਂਦਾ ਕਿ ਤੁਸੀਂ ਧਾਰਮਿਕ ਸ਼ਖਸੀਅਤਾਂ ਨੂੰ ਜਾਂ ਫਿਰ ਉਸ ਵੇਲੇ ਤਖਤ ਦੇ ਉੱਪਰ ਵਿਰਾਜਮਾਨ ਸਿੰਘ ਸਾਹਿਬਾਨ ਦੀ ਇੱਕ ਜਿਹੜੀ ਵੀਡੀਓ ਬਣਾਈ ਸੀ ਜਾਂ ਫਿਰ ਉਹਨਾਂ ਦੀ ਜਿਹੜੇ ਉਹਨਾਂ ਬਾਰੇ ਕੁਝ ਸ਼ਬਦਾਵਲੀ ਇਸ ਤਰੀਕੇ ਦੀ ਵਰਤੀ ਸੀ, ਬਿਆਨਬਾਜ਼ੀ ਵਰਤੀ ਸੀ, ਤੇ ਉਸ ਤੋਂ ਬਾਅਦ virsa singh valtoha ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਅੱਗੇ ਇਹ ਗੱਲ ਕਹੀ ਆ ਕਿ ਉਹਨਾਂ ਨੇ ਜਿਹੜੀ ਧਾਰਮਿਕ ਸ਼ਖਸੀਅਤਾਂ ਦੇ ਬਾਰੇ ਬਿਆਨਬਾਜ਼ੀ ਕੀਤੀ ਸੀ ਤੇ ਉਸ ਦੀ virsa singh valtoha ਨੇ ਮੁਆਫੀ ਵੀ ਮੰਗੀ ਆ। virsa singh valtoha ਨੂੰ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਮੁਆਫੀ ਦਿੱਤੀ ਗਿਆ, ਪਰ ਇਸ ਦੇ ਨਾਲ ਅਹਿਮ ਖਬਰ ਆ ਕਿ virsa singh valtoha ਹੁਣ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ। virsa singh valtoha ਦੇ ਉੱਪਰ ਜਿਹੜੀ 10 ਸਾਲ ਦੇ ਲਈ ਪਾਬੰਦੀ ਲਗਾਈ ਗਈ ਸੀ ਕਿ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਇਹ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਫੈਸਲਾ ਲੈ ਕੇ ਹਟਾ ਦਿੱਤੀ ਗਈ ਆ। virsa singh valtoha ਨੂੰ ਖਾਸ ਤੌਰ ਤੇ ਇਹ ਗੱਲ ਆਖੀ ਗਈ ਆ ਕਿ ਧਾਰਮਿਕ ਸ਼ਖਸੀਅਤਾਂ ਦੇ ਉੱਪਰ ਬਿਆਨਬਾਜ਼ੀ ਨਾ ਕੀਤੀ ਜਾਵੇ, ਯਾਨੀ ਕਿ ਬਿਆਨਬਾਜ਼ੀ ਕਰਨ ਤੋਂ ਵਰਜਿਆ ਗਿਆ। ਵਲਟੋਹਾ ਦੇ ਉੱਪਰ 10 ਸਾਲ ਦੀ ਜਿਹੜੀ ਪਾਬੰਦੀ ਲਗਾਈ ਗਈ ਸੀ ਉਹ ਹਟਾ ਦਿੱਤੀ ਗਈ ਤੇ ਨਾਲ virsa singh valtoha ਨੂੰ ਜਿਹੜੀ ਧਾਰਮਿਕ ਸਜ਼ਾ ਕਹਿ ਦਈਏ ਕਿ ਜਾਂ ਤਨਖਾਹ ਲਗਾਈ ਗਈ, ਜਿਸ ਦੇ ਵਿੱਚ 3 ਦਿਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੂਠੇ ਭਾਂਡੇ ਨੇ, ਜਿਹੜੇ ਜੂਠੇ ਬਰਤਨ ਨੇ, ਉਹ ਮਾਂਜਣ ਦੀ ਸੇਵਾ ਲਗਾਈ ਗਈ ਹੈ। 1 ਘੰਟਾ ਸੰਗਤ ਦੇ ਜੋੜੇ ਝਾੜਨ ਦੀ ਸੇਵਾ ਲਗਾਈ ਗਈ ਤੇ ਇਸ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਾਣੀ ਕਿ ਜੀਐਨਡੀ ਯੂਨੀਵਰਸਿਟੀ ਦੇ ਜਿਹੜੇ ਵੀਸੀ ਨੇ ਕਰਮਜੀਤ ਸਿੰਘ, ਉਹਨਾਂ ਦੁਆਰਾ ਵੀ ਜਿਹੜਾ ਉਹਨਾਂ ਨੂੰ ਸਵਾਲ ਪੁੱਛੇ ਜਾਂਦੇ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਅੱਗੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ, ਤੇ ਫਿਰ ਵੀਸੀ ਕਰਮਜੀਤ ਸਿੰਘ ਨੇ ਜਿਹੜੇ ਆਪਣੇ ਉਹਨਾਂ ਸਾਰੇ ਜਵਾਬਾਂ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਤੇ ਫਿਰ ਮੁਆਫੀ ਵੀ ਮੰਗੀ ਆ। ਜੀਐਨਡੀ ਯੂਨੀਵਰਸਿਟੀ ਦੇ ਵੀਸੀ ਕਰਮਜੀਤ ਸਿੰਘ ਨੂੰ ਤਨਖਾਹ ਲੱਗੀ ਆ, 2 ਦਿਨ ਸ੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਸੇਵਾ ਕਰਨਗੇ। ਜੂਠੇ ਭਾਂਡੇ ਮਾਂਜਣ ਅਤੇ ਜੋੜੇ ਸਾਫ਼ ਕਰਨ ਦੀ ਸਜ਼ਾ ਲਗਾਈ ਗਈ ਆ। ਗੁਰਬਾਣੀ ਦਾ ਪਾਠ ਕਰਨ ਦੇ ਵੀ ਆਦੇਸ਼ ਦਿੱਤੇ ਗਏ ਨੇ। ਭਾਈ ਕਾਹਨ ਸਿੰਘ ਨਾਭਾ ਦੀ ਕਿਤਾਬ ਆ ਹਮ ਹਿੰਦੂ ਨਾਹੀ ਪੜ੍ਹਨ ਦੇ ਆਦੇਸ਼ ਦਿੱਤੇ ਗਏ ਨੇ ਤੇ ਨਾਲ ਇਸ ਕਿਤਾਬ ਜਿਹੜੀ ਭਾਈ ਕਾਹਨ ਸਿੰਘ ਨਾਭਾ ਦੀ ਆ ਹਮ ਹਿੰਦੂ ਨਾਹੀ 500 ਕਾਪੀਆਂ ਵੰਡਣ ਦੇ ਜਿਹੜੇ ਆਮ ਸੰਗਤ ਦੇ ਵਿੱਚ ਆਦੇਸ਼ ਦਿੱਤੇ ਗਏ ਨੇ। ਤੇ ਉਸ ਤੋਂ ਵੀ ਅਗਲੀ ਗੱਲ, ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹਨਾਂ ਨੂੰ ਜਿਹੜੇ ਰਾਮ ਰਹੀਮ ਨੂੰ ਮੁਆਫੀ ਦੇਣ ਦੇ ਮਾਮਲੇ ਦੇ ਵਿੱਚ ਸਵਾਲ ਪੁੱਛੇ ਗਏ ਨੇ। ਉਸ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਿਹੜਾ ਮੁਆਫੀ ਮੰਗੀ ਆ ਕਿ ਉਹਨਾਂ ਨੇ ਗਲਤੀ ਕੀਤੀ ਆ ਰਾਮ ਰਹੀਮ ਨੂੰ ਮੁਆਫੀ ਦੇ ਕੇ, ਜੋ ਕਿ ਸੰਗਤ ਦੀਆਂ ਭਾਵਨਾਵਾਂ ਦੇ ਬਿਲਕੁਲ ਉਲਟ ਸੀ। ਤੇ ਉਸ ਤੋਂ ਬਾਅਦ ਤਨਖਾਹ ਜਿਹੜੀ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਵੀ ਲਗਾਈ ਗਿਆ, ਪਰ ਗਿਆਨੀ ਗੁਰਬਚਨ ਸਿੰਘ ਦੀਆਂ ਜਿਹੜੀਆਂ ਸੇਵਾਵਾਂ ਦੇ ਉੱਪਰ ਰੋਕ ਲਗਾਈ ਗਈ ਸੀ ਲੰਬੇ ਸਮੇਂ ਤੋਂ, ਉਹ ਹਟਾ ਦਿੱਤੀ ਗਿਆ। ਜੋ ਡੇਰਾ ਸੱਚਾ ਸੌਦਾ ਸਿਰਸਾ ਦੇ ਮੁਖੀ ਉਸ ਵਕਤ ਰਾਮ ਰਹੀਮ, ਜੋ ਉਹਨਾਂ ਨੇ ਜੋ ਗੁਰੂ ਸਾਹਿਬ ਦਾ ਸਵਾਂਗ ਰਚਾਇਆ ਸੀ, ਕਲਗੀ ਲਗਾਈ ਸੀ, ਉਸ ਦੇ ਮਾਮਲੇ ਦੇ ਵਿੱਚ ਜਦੋਂ ਫਿਰ ਰਾਮ ਰਹੀਮ ਨੂੰ ਮਾਫੀ ਦਿੱਤੀ ਜਾਂਦੀ ਆ, ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਇਹ ਮੁਆਫੀ ਦਿੱਤੀ ਸੀ। ਤੇ ਇਸੇ ਮਾਮਲੇ ਦੇ ਵਿੱਚ ਹੁਣ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਵਸੀਲ ਤੋਂ ਗਿਆਨੀ ਗੁਰਬਚਨ ਸਿੰਘ ਨੂੰ ਵੀ ਜਿਹੜੀ ਤਨਖਾਹ ਲਗਾਈ ਗਿਆ। ਸਭ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ virsa singh valtoha ਸ੍ਰੀ ਅਕਾਲ ਤਖ਼ਤ ਸਾਹਿਬ ਦੀ ਵਸੀਲ ਦੇ ਅੱਗੇ ਪੇਸ਼ ਹੋਏ ਨੇ। ਉੱਥੇ ਅੱਗੇ ਪੇਸ਼ ਹੋ ਕੇ ਮੁਆਫੀ ਮੰਗੀ ਆ ਕਿ ਉਸ ਵਕਤ ਦੇ ਤਖਤ ਦੇ ਉੱਪਰ ਜਿਹੜੇ ਬਿਰਾਜਮਾਨ ਜਥੇਦਾਰ ਦੇ ਬਾਰੇ ਉਹਨਾਂ ਨੇ ਜਿਹੜੀ ਉਹਨਾਂ ਦੀ ਵੀਡੀਓ ਰਿਕਾਰਡ ਕੀਤੀ ਸੀ, ਕਿਸ ਤਰੀਕੇ ਉਹਨਾਂ ਬਾਰੇ ਬਿਆਨਬਾਜ਼ੀ ਕੀਤੀ ਸੀ, ਇਸ ਗੱਲ ਦੀ ਮਾਫੀ ਮੰਗੀ ਹੈ। ਤੇ ਇਹ ਵੀ ਗੱਲ ਆਖੀ ਗਿਆ ਕਿ ਭਵਿੱਖ ਦੇ ਵਿੱਚ ਇਹਨਾਂ ਮਰਿਆਦਾ ਦਾ ਧਿਆਨ ਰੱਖਣਗੇ। ਤੇ virsa singh valtoha ਦੇ ਉੱਪਰ ਜਿਹੜੀ ਅਕਾਲੀ ਦਲ ਦੇ ਵਿੱਚ ਅਕਾਲੀ ਦਲ ਤੋਂ 10 ਸਾਲ ਦੇ ਲਈ ਬਾਹਰ ਰਹਿਣ ਦੀ ਪਾਬੰਦੀ ਲਗਾਈ ਗਈ ਸੀ, ਉਹ ਹਟਾ ਦਿੱਤੀ ਗਈ ਹੈ।